ਮਾਣਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ੇਟ ਇੱਕ ਮੁਹਿੰਮ ਪੰਜਾਬ ਪੁਲਿਸ ਵੱਲੋਂ ਚਲਾਈ ਗਈ ਹੈ ਜਿਹਦੇ ਚ ਜਿਹੜੇ ਵੀ ਐਂਟੀ ਨੈਸ਼ਨਲ 엘ਿਮੈਂਟਸ ਗੈਂਗਸਟਰ 엘ਿਮੈਂਟਸ ਤੇ ਨਾਰਕੋਟਿਕਸ ਦੇ 엘ਿਮੈਂਟਸ ਨੇ ਜਿਹੜੇ ਨਾਰਕੋਟਿਕਸ ਡੀਲ ਕਰਦੇ ਨੇ ਉਹਨਾਂ ਦਾ ਸਫਾਇਆ ਕਰਨ ਲਈ ਅੰਮ੍ਰਿਤਸਰ ਦੇ ਹਾਤੀ ਪੁਲਿਸ ਡੀਏਜੀ ਬਾਰਡਰ ਰੇਂਜ ਸਰਦਾਰ ਨਾਨਕ ਸਿੰਘ ਜੀ ਦੀ ਅਗਵਾਈ ਹੇਠ ਕੰਮ ਕਰ ਰਹੀ ਹੈ ਇਸੇ ਤਰ੍ਹਾਂ ਸਾਡੀ ਟੀਮ ਨੂੰ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਕੁਝ ਜਿਹੜੇ ਆਈਐਸਆਈ ਦੀ ਏਜੰਸੀ ਦੇ ਨਾਲ ਕੰਮ ਕਰਦੇ ਪੰਜ ਵਿਅਕਤੀ ਇੱਕ ਵੱਡੀ ਕਨਸਾਈਨਮੈਂਟ ਇਹਨਾਂ ਨੇ ਰਿਸੀਵ ਕੀਤੀ ਹੈ ਜਿਦੇ ਚ ਇੱਕ ਏਕੇ ਸੀਰੀਜ਼ ਦੀ ਅਸॉल्ट ਰਾਈਫਲ ਗਲੌਕ ਪਿਸਟਲਸ ਤੇ ਨਾਲ ਹੀ ਹੈਰੋਇਨ ਦਾ ਵੀ ਜਿਹੜਾ ਧੰਦਾ ਕਰਦੇ ਸੀਗੇ ਸਾਰੀ ਕਨਸਾਈਨਮੈਂਟ ਇਹਨਾਂ ਨੇ ਰਿਸੀਵ ਕੀਤੀ ਸਾਡੀ ਜਿਹੜੀ ਡੀਐਸਪੀ ਲੋਕੋ ਕੇ ਸਾਥ ਦੀ ਟੀਮ ਨੇ ਜਿਹੜੀ ਨੇ ਸਪੈਸ਼ਲ ਸੈਂਟੀ ਟੀਮ ਨੇ ਸੱਡੀ ਨਾਕਾਬੰਦੀ ਕਰਕੇ ਪੰਜ ਦੋਸ਼ੀ ਜੋਬਨ ਵਾਸੀ ਰਣਗੜ ਗੋਰਾ ਵਾਸੀ ਰਣਗੜ ਜਸਪ੍ਰੀਤ ਇਹ ਜਿਲ੍ਹਾ ਰੋਪੜ ਦਾ ਰਹਿਣ ਵਾਲਾ ਇਹਨਾਂ ਦਾ ਸਾਥੀ ਹੈ ਜਿਹੜਾ ਸਨੀ ਇਹ ਥਾਣਾ ਮੁਕੰਪੂਰੇ ਦਾ ਰਹਿਣ ਵਾਲਾ ਹੈ ਸ਼ਹਿਨਸ਼ਾ ਔਰ ਸ਼ਾਲੂ ਇਹ ਵੀ ਥਾਣਾ ਮੁਕੰਪੂਰੇ ਦਾ ਰਹਿਣ ਵਾਲਾ ਹੈ ਇਹਨਾਂ ਪੰਜਾਂ ਵਿਅਕਤੀਆਂ ਨੂੰ ਅਸੀਂ ਨਾਕੇ ਤੇ ਗ੍ਰਿਫਤਾਰ ਕੀਤਾ ਰੋਕਿਆ ਤੇ ਇਹਨਾਂ ਤੋਂ ਜਦੋਂ ਅਸੀਂ ਚੈੱਕ ਕੀਤਾ ਇਹਨਾਂ ਕੋਲ ਇੱਕ AK ਸੀਰੀਜ਼ ਦੀ ਅਸॉल्ट ਰਾਈਫਲ ਦੋ ਮੈਗਜ਼ੀਨ 90 ਰਾਉਂਡਸ ਜਿਹੜੇ ਉਹਦੇ ਚ ਲਾਈਵ ਐਮੂਨੀਸ਼ਨ ਸੀਗਾ ਦੋ ਬਲੌਕ ਕ੍ਰਿਸਟਲ ਚਾਰ ਮੈਗਜ਼ੀਨ ਇਹ ਸਾਰੀਆਂ ਰਿਕਵਰ ਕੀਤੀਆਂ ਇੱਕ ਕਾਰ ਚ ਜਾ ਰਹੇ ਇੱਕ ਕਾਰ ਚ ਜਾ ਰਹੇ ਸੀਗੇ I20 ਕਾਰ ਜਿਹੜੀ ਸੀਗੀ ਇਹਨੂੰ ਰੋਕ ਕੇ ਅਸੀਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਬਰਾਮਦ ਕੀਤੀਆਂ ਇਹਦੇ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਦੋ ਵਿਅਕਤੀ ਨੇ ਜੋਬਨ ਤੇ ਗੋਰਾ ਇਹ ਨਵ ਪੰਡੋਰੀਨਾ ਦਾ ਵਿਅਕਤੀ ਹੈ ਜੋ ਗੈਂਗਸਟਰ ਜੱਗੂ ਭਗਵਾਨਪੁਰੀਏ ਦਾ ਕਾਫੀ ਖਾਸ ਐ ਨੇੜਲਾ ਵਿਅਕਤੀ ਹੈ ਤੇ ਉਹਦੇ ਕਹਿਣ ਤੇ ਇਹਨਾਂ ਨੇ ਸਾਰੀਆਂ ਕਨਸਾਈਨਮੈਂਟਸ ਜਿਹੜੀਆਂ ਨਾ ਪਾਰ ਵਾਲੇ ਵਿਅਕਤੀ ਜਿਹੜੇ ਆਈਐਸਆਈ ਦੇ ਅ ਸਿਗੇ ਐਂਟੀਟੀਆਂ ਰਾਣਾ ਰਾਣਾ ਨਾ ਦੇ ਵੀਡੀ ਐਂਟੀਟੀ ਸੀਗੀ ਉਹਨਾਂ ਤੋਂ ਇਹਨਾਂ ਨੇ ਸਾਰੀ ਕਨਸਾਈਨਮੈਂਟ ਰਿਸਿਵ ਕੀਤੀ ਤੇ ਇਹਨਾਂ ਨੇ ਅੱਗੇ ਇਹ ਜਿਹੜੇ ਜੱਗੂ ਭਗਵਾਨਪੁਰੀਏ ਦੇ ਨੈਟਵਰਕ ਨੂੰ ਅੱਗੇ ਜਾ ਕੇ ਇਹਨਾਂ ਨੇ ਦੇਣੀ ਸੀਗੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਦੇ ਕਾਫੀ ਜ਼ਿਆਦਾ ਲਿੰਕੇਜਸ ਜਿਹੜੇ ਬੀਕੀਆਈ ਲਿੰਕ ਕਰੈਕਟਰਿਸਟ ਬਾਰ ਬੈਠੇ ਨੇ ਉਹਨਾਂ ਦੇ ਨਾਲ ਹੈਗੇ ਨੇ ਜਿਹੜੇ ਇਹ ਸਾਰੇ ਪੰਜਾਬ 'ਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ ਕਿ ਇਹਨਾਂ ਦਾ ਸਿਰ ਨਹੀਂ ਝੁਕਣ ਦਵਾਂਗੇ ਤੇ ਜਿਹੜੇ ਵੀ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੁੰਦੀ ਹੈ ਅਸੀਂ ਉਹ ਕਰਾਂਗੇ ਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹਨਾ ਇੱਕ ਦੂਸਰਾ ਵੀ ਕੇਸ ਹੈਗਾ ਥਾਣਾ ਕਰੇਂਡਾ ਦੀ ਪੁਲਿਸ ਨੇ ਜਿਹੜਾ ਸਾਡਾ ਯੁੱਧ ਨਸ਼ਾ ਵਿਰੁੱਧ ਚ ਜਿਹੜੀ ਤੇਜ਼ੀ ਚੱਲ ਰਹੀ ਹੈ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਸਾਨੂੰ ਦਸ਼ਾ ਨਿਰਦੇਸ਼ ਮਿਲੇ ਨੇ ਉਹਦੇ ਚ ਸਾਡੀ ਟੀਮ ਵੱਲੋਂ 5 ਕਿਲੋ ਹੈਰੋਇਨ ਇੱਕ ਵਿਅਕਤੀ ਕੋਲੋਂ ਜਿਹੜਾ ਟੀਪੁਆਇੰਟ ਅਟਾਰੀ ਤੋਂ ਅਸੀਂ ਇਹਨੂੰ ਰੋਕਿਆ ਇਸ ਪਵਨ ਉਰਫ ਜਿਹੜਾ ਹੈਗਾ ਪੁੱਤਰ ਜਸਪਿੰਦਰ ਸਿੰਘ ਇਹ ਮੁਹਾਵਾ ਪਿੰਡ ਹੈਗਾ ਜੀ ਜਿਹੜਾ ਬਿਲਕੁਲ ਬਾਰਡਰ ਦੇ ਨਾਲ ਸਟਿਆ ਹੋਇਆ ਉੱਥੇ ਦਾ ਰਹਿਣ ਵਾਲੇ ਨੇ ਡਰੋਨ ਰਾਹੀਂ ਕਨਸਾਈਨਮੈਂਟ 5 ਕਿਲੋ ਦੀ ਹੀਰੋਇਨ ਦੀ ਮੰਗਾਈ ਇਹਨੂੰ ਵੀ ਅਸੀਂ ਰਾਕੇ ਤੋਂ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਵੀ 5 ਕਿਲੋ ਜਿਹੜੀ ਹੀਰੋਇਨ ਰਿਕਵਰ ਕੀਤੀ ਅਮ੍ਰਿਤਸਰ ਦੇ ਹਾਤੀ ਪੁਲਿਸ ਜਿਹੜਾ ਇਹ ਪੂਰਾ ਨੈਕਸਸ ਇਹ ਐਂਟੀ ਨੈਸ਼ਨਲ 엘ਿਮੈਂਟਸ ਟੈਰਰਿਸਟ 엘ਿਮੈਂਟਸ ਗੈਂਗਸਟਰ 엘ਿਮੈਂਟਸ ਤੇ ਜਿਹੜੇ ਨਾਰਕੋਟਿਕ 엘ਿਮੈਂਟਸ ਨੇ ਨੀੜਾ ਬਣਾਇਆ ਹੋਇਆ ਹੈ ਇਹਨੂੰ ਤੋੜਨ ਚ ਸਾਡੀ ਪੂਰੀ ਜਿਹੜੀ ਟੀਮ ਸક્ષਮ ਹੈ ਅਸੀਂ ਪਹਿਲਾਂ ਵੀ ਕੰਮ ਕਰਦੇ ਰਹੇ ਤੇ ਆਉਣ ਵਾਲੇ ਦਿਨਾਂ ਚ ਅਸੀਂ ਹੋਰ ਵੀ ਇਹਦੇ ਤੇ ਪੱਛੜ ਕੇ ਕਾਮਯਾਬੀ ਪ੍ਰਾਪਤ ਕਰਾਂਗੇ ਸਰ ਇਹਦੇ ਹੱਥ ਤੇ ਕੰਮ ਕਰਦੇ ਸੀ ਬਿਲਕੁਲ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਜਿਹੜੇ ਰਾਣਾ ਰਾਣਾ ਹੈਗੇ ਇਹ ਆਈਐਸਆਈ ਦੀ ਐਂਟੀਟੀ ਹੈ ਜਿਹਦੇ ਨਾਲ ਇਹ ਟੱਚ ਸੀਗੇ ਬਿਲਕੁਲ ਤੇ ਇਹਨਾਂ ਨੇ ਉਹਦੇ ਤੋਂ ਕਨਸਾਈਨਮੈਂਟ ਰੋਨ ਰਹੀ ਮੰਗਾਈ ਤੇ ਅੱਗੇ ਫਰਦਰ ਡਿਲੀਵਰ ਕਰਨ ਸਰ ਜਿਸ ਲੈਵਲ ਤੇ ਇਸ ਲੈਵਲ ਤੇ ਥਾ ਸੀਗੇ ਸਰ ਆ ਕੋਈ ਪਿਆਰੀ ਸੀਗੀ ਇਹਨਾਂ ਦੀ ਕਿ ਇਹ ਸਾਰੀਆਂ ਜਿਹੜੀਆਂ ਹੈਗੀਆਂ ਡਿਟੇਲਸ ਇਹ ਅਸੀਂ ਤੁਹਾਡੇ ਨਾਲ ਬਿਲਕੁਲ ਆਉਣ ਵਾਲੇ ਸਮੇਂ 'ਚ ਸਾਂਝੀਆਂ ਕਰਾਂਗੇ ਇਹ ਸਾਡੀਆਂ ਜਿਹੜੀਆਂ ਸਾਡੀ ਸਪੈਸ਼ਲ ਇੰਟਰੋਗੇਸ਼ਨ ਜਿਹੜੀ ਹੈਗੀ ਇਹਨਾਂ ਦੀ ਚੱਲ ਰਹੀ ਹੈ ਤੇ ਸਾਰੀਆਂ ਇਹ ਜਿਹੜੀਆਂ ਕਾਮਯਾਬੀਆਂ ਪ੍ਰਾਪਤ ਹੋਈਆਂ ਇਹ ਸੈਂਟਰਲ ਏਜੰਸੀਆਂ ਦੇ ਨਾਲ ਅਸੀਂ ਰਲ ਕੇ ਜਿਹੜੀਆਂ ਹੈਗੀਆਂ ਉਹ ਪ੍ਰਾਪਤ ਕੀਤੀਆਂ। ਫੰਡਲੀ ਦਾ ਇੱਕ ਲੈ ਕੇ ਪਹੁੰਚਾਈ ਆ ਕਿਥੋਂ ਦੀ ਬਣੀ ਹੋਈ ਹੈ ਇਹ AK ਸੀਰੀਜ਼ ਦੀ ਅਸॉल्ट ਰਾਈਫਲ ਹੈ ਜੀ ਇਹ ਜਿਹੜੀ ਡਰੋਨ ਰਾਹੀਂ ਪਾਕਿਸਤਾਨ ਤੋਂ ਆਈ ਹੈ ਆਈਐਸਆਈ ਦਾ ਏਜੰਟ ਜਿਹੜਾ ਸੀਗਾ ਉਹਨੇ ਇਹ ਡਰੋਨ ਰਾਹੀਂ ਇਹਨਾਂ ਨੂੰ ਭੇਜੀ ਸੀ ਸਰ ਜਦੋਂ ਵੀ ਇਸ ਤਰ੍ਹਾਂ ਦੇ ਹਥਿਆਰ ਹੁੰਦੇ ਨੇ ਇਹ ਕੇ ਸੀਰੀਜ਼ ਦੇ ਜਿਸ ਤਰ੍ਹਾਂ ਦੇ ਘਾਤਕ ਮੈਟਰ ਹੁੰਦੇ ਨੇ ਉਸ ਤੋਂ ਬਾਅਦ ਦੇਖਿਆ ਕਿ ਬੁਮਟੇ ਜਿੰਨੀ ਵੀ ਗਿਲਿੰਗ ਹੋਈਆਂ ਉਹਨਾਂ ਤੇ ਵਰਤੇ ਜਾਂਦੇ ਨੇ ਕਿ ਇਹ ਏਜੰਸੀਆਂ ਦੇ ਉਸ ਲੈਵਲ ਤੇ ਕੰਨ ਖੜੇ ਹੋਏ ਨੇ ਕਿ ਬਿਲਕੁਲ ਕਿਸ ਪਾਸੇ ਤਿਆਰੀ ਜੀ ਬਿਲਕੁਲ ਜੀ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਸਾਰਾ ਦਾ ਸਾਰਾ ਆਪਰੇਸ਼ਨ ਹੈ ਜਿਹੜਾ ਅਸੀਂ ਇੰਟੈਲੀਜੈਂਸੀਆਂ ਦੇ ਨਾਲ ਰਲ ਕੇ ਕੀਤਾ ਹੈ ਜਿਹੜੀਆਂ ਸਾਡੀਆਂ ਵੀ ਪੰਜਾਬ ਪੁਲਿਸ ਦੀ ਸਪੈਸ਼ਲਾਈਜ਼ਡ ਯੂਨਿਟਸ ਨੇ ਅਸੀਂ ਬਿਲਕੁਲ ਸਾਰਿਆਂ ਦੇ ਨਾਲ ਪਲ-ਪਲ ਦੀ ਖਬਰ ਉਹਨਾਂ ਨਾਲ ਸ਼ੇਅਰ ਕਰ ਰਹੇ ਹਾਂ ਸਾਰੀ ਜਿਹੜੀ ਜੁਆਇੰਟਲੀ ਉਹਨਾਂ ਦੀ ਇੰਟਰੋਗੇਸ਼ਨ ਵੀ ਇਹਨਾਂ ਦੀ ਕਰਾਂਗੇ ਤੇ ਜਿੰਨੀਆਂ ਵੀ ਫਰਦਰ ਡਿਟੇਲਸ ਸਾਡੇ ਸਾਹਮਣੇ ਆਣਗੀਆਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਾਂਗੇ ਸਰ ਇਹਨਾਂ ਨੂੰ ਕਦੋਂ ਦੀ ਮੰਗਾਈ ਹੋਈ ਹੈ ਗੱਲ ਤਾਜ਼ਾ ਮੰਗਾਈ ਹੈ ਜਾਂ ਪਹਿਲਾਂ ਤੋਂ ਲੈ ਕੇ ਰੱਖੀ ਹੋਈ ਹੈ ਇਹ ਇਹਨਾਂ ਨੇ ਤਾਜ਼ੀ ਫਰੈਸ਼ ਕਨਸਾਈਨਮੈਂਟ ਇਹਨਾਂ ਦੀ ਆਈ ਸੀ ਇਹਨਾਂ ਦੇ ਪਹਿਲਾਂ ਵੀ ਜਿਹੜਾ ਪਛੋਕੜ ਵੀ ਇਹਨਾਂ ਨੇ ਜਿਹੜਾ ਡਰੱਗਸ ਜਿਹੜੀ ਇਹਦੇ ਤੋਂ ਡਰੱਗਸ ਦਾ 7.5 ਲੱਖ ਦੇ ਜਿਹੜੀ ਡਰਗਮਨੀ ਵੀ ਅਸੀਂ ਰਿਕਵਰ ਕੀਤੀ ਹੈ ਉਹ ਵੀ ਅਸੀਂ ਸਾਰਾ ਜਿਹੜਾ ਇਹਨਾਂ ਦਾ ਪਛੋਕੜਾ ਉਹ ਪੂਰਾ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਉਹਦੇ ਇਸ਼ਾਰੇ ਤੇ ਤਨੀ ਸਰ ਕੋਈ ਇਹਨਾਂ ਨੇ ਕੋਈ ਗਰਨੀ ਨਹੀਂ ਹੋਸ ਰਿਹਾ ਉਹਦੇ ਇਨਵੈਸਟੀਗੇਸ਼ਨ ਜਿਵੇਂ ਮੈਂ ਤੁਹਾਨੂੰ ਦੱਸਿਆ ਹੈ ਨਫ ਪੰਡੋਰੀ ਦੇ ਕਹਿੰਦੇ ਇਹਨਾਂ ਨੇ ਸਮਾਨ ਮੰਗਾਇਆ ਜੋ ਕਿ ਜੱਗੂ ਦਾ ਕਾਫੀ ਖਾਸ ਐਸੋਸੀਏਟ ਹੈਗਾ ਤੇ ਜਿਹੜੀਆਂ ਵੀ ਇਹਨਾਂ ਨੇ ਕੋਈ ਪਲੈਨਿੰਗ ਇਹਨਾਂ ਦੀ ਚੱਲ ਰਹੀ ਸੀਗੀ ਅਸੀਂ ਸਾਰਾ ਜਿਹੜਾ ਇਹਨਾਂ ਦਾ ਨੈਟਵਰਕ ਤੋੜ ਕੇ ਇਹਨਾਂ ਤੋਂ ਇਨਫਰਮੇਸ਼ਨ ਸੀਕ ਕਰਕੇ ਤੁਹਾਡੇ ਮਾਧਮ ਰਹੀ ਸ਼ੇਅਰ ਕਰਦੇ ਹਾਂ ਸਰ ਜੀ ਪੰਜ ਵਰਤੀ ਇਹਨਾਂ ਦਾ ਕੰਮ ਕਿੰਨਾ ਦਰਪੜਿਆ ਸੀ ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਇਹ ਜਿਹੜੇ ਦੋ ਵਿਅਕਤੀ ਜਿਹੜੇ ਰਣਗੜ ਦੇ ਨੇ ਦੋ ਵਿਅਕਤੀ ਮੁਕੰਪੂਰੇ ਦੇ ਨੇ ਇਹਨਾਂ ਦਾ ਇੱਕ ਸਾਥੀ ਜਿਹੜਾ ਰੂਪੜ ਦਾ ਹੈਗਾ ਇਹ ਇੱਕ ਆਰਗੇਨਾਈਜ਼ਡ ਤਰੀਕੇ ਨਾਲ ਚੱਲ ਰਹੇ ਸੀਗੇ ਇਹਨਾਂ ਨੇ ਪਹਿਲਾਂ ਵੀ ਕਾਫੀ ਕਨਸਾਈਨਮੈਂਟਸ ਰਿਸੀਵ ਕੀਤੀਆਂ ਨੇ ਤੇ ਡਰੱਗ ਰਨਿੰਗ ਦਾ ਵੀ ਤੇ ਗਨ ਰਨਿੰਗ ਦਾ ਵੀ ਜਿਹੜਾ ਬਿਜ਼ਨਸ ਇਹ ਰਨ ਕਰ ਰਹੇ ਸੀਗਾ ਤਾਂ ਇਹਨਾਂ ਏਸ ਕੀ ਹੈ ਇਹਨਾਂ ਦਾ ਕੰਮ ਇਹ ਸਾਰੇ ਜਿਹੜੇ ਹੈਗੇ ਪੰਜੇ ਦੇ ਪੰਜੇ ਵਿਅਕਤੀ 25 ਤੋਂ 30 ਸਾਲ ਦੀ ਉਮਰ ਇਹਨਾਂ ਦੀ ਹੈ ਦੇ ਪਰਚੇ ਕੋਈ ਹੋਏ ਨਹੀਂ ਆਤੇ ਜਿਹੜੇ ਜੋਬਨ ਤੇ ਜਿਹੜਾ ਦੂਜਾ ਮੁੰਡਾ ਹੈਗਾ ਗੋਰਾ ਇਹਨਾਂ ਦੋਵਾਂ ਤੇ ਦੋ-ਦੋ ਕੇਸਿਸ ਆਲਰੇਡੀ ਰਜਿਸਟਰਡ ਨੇ ਜਿਹੜਾ ਗੋਰਾ ਹੈਗਾ ਇਹਦੇ ਤੇ ਇੱਕ ਏਐਨਟੀਐਫ ਵੱਲੋਂ ਵੀ ਜਿਹੜਾ ਮੁਕੱਦਮਾ ਰਜਿਸਟਰ ਕੀਤਾ ਸਰ ਕਰਦੇਗੇ ਕਿ ਉਹ ਗੱਡੀ ਕਿੱਥੋਂ ਧੀਏ ਜੀ ਜਿਹੜੀ ਸਾਰੀਆਂ ਡੀਟੇਲਸ ਐ ਅਸੀਂ ਪ੍ਰੋਪਰਲੀ ਜਿਹੜਾ ਆਰਸੀ ਦੀਆਂ ਡੀਟੇਲਸ ਲੈ ਕੇ ਮੈਨੂਫੈਕਚਰਰ ਦੀਆਂ ਡੀਟੇਲਸ ਲੈ ਕੇ ਉਹ ਸਾਰੀਆਂ ਅਸੀਂ 68ਐਫ ਚ ਫ੍ਰੀਜ਼ ਵੀ ਕਰਾਵਾਂਗੇ ਜਿਹੜੀ ਇਨਫਰਮੇਸ਼ਨ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ ਕਿਹੜੀ ਗੱਲ ਨਾ ਕਿ ਸਪੈਸ਼ਲ ਸਰ ਗੱਲ ਜਿਹੜੀ ਹੈਗੀ ਆ ਕੀ ਨੰਬਰ ਅਜਾ ਸਾਹਮਣੇ ਆਇਆ ਕਿ ਤੁਹਾਨੂੰ ਅਮਾ ਦਾ ਰਸੀਦ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਸਾਰੀ ਜਿਹੜੀ ਜੁਆਇੰਟਲੀ ਅਸੀਂ ਇੰਟਰੋਗੇਸ਼ਨ ਕਰਾਂਗੇ ਪ੍ਰੋਪਰਲੀ ਕਰਾਂਗੇ ਤੇ ਜਿਹੜੀ ਵੀ ਚੀਜ਼ ਸਾਡੇ ਸਾਹਮਣੇ ਆਏਗੀ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਸਰ ਕਿਹੜਾ ਕਿੱਥੇ ਲਾਇਆ ਸੀਗਾ ਸਰ ਇੱਕ ਕਲੀਅਰ ਪਿੰਡ ਹੈਗਾ ਜੀ ਥਾਣਾ ਲੋਪੋਕੇ ਦੀ ਹੱਦ ਚੰਦਾ ਇੱਥੇ ਸੀ ਨਾ ਸਰ ਜਿਹੜਾ ਇੱਕ 5 ਕਿਲੋ ਕਰਨ ਚਲੀ ਆ ਰਿਹਾ ਹੈਗਾ ਉਹ ਇੱਕ ਕੋਰ ਆ ਉਹ ਦਿਨਾਂ ਤੋਂ ਹੋ ਰਿਹਾ ਹੈ ਕਿ ਉਹ ਬਗੇ ਪੀਰ ਉਹ ਸਾਰੇ ਉਹਦੇ ਜੀ ਜਿਵੇਂ ਬੈਕਵਰਡ ਲਿੰਕੇਜਸ ਜਿਹੜੇ ਉਹਨਾਂ ਦੇ ਐਸੋਸੀਏਟਸ ਹੈ ਇਹ ਸਾਡੀ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਹੁਣ ਅਨੁਸਾਰ ਅਸੀਂ ਜਿੰਨੀ ਵੀ ਇਹਨਾਂ ਦੀ ਡਰੱਗ ਸਮਗਲਰਸ ਹੈਗੇ ਆ ਇਹਨਾਂ ਦੀ ਮੈਪਿੰਗ ਕਰ ਰਹੇ ਆ ਪ੍ਰੋਪਰਲੀ ਕਿ ਜਿਹੜੇ ਜਿਹੜੇ ਇਹਨਾਂ ਦੇ ਨੈਟਵਰਕਸ ਨੇ ਉਹ ਸਾਰੇ ਅਸੀਂ ਤੋਸ ਕਰਾ ਡਾਇਗ੍ਰਾਮ ਲੀਏ ਸਰ ਪਲੀਜ਼ ਪੜ੍ਹਿਆ ਹੋਇਆ ਡੂਬਰ ਕਲੀਅਰ ਦੀ ਪਿਛਲੇ ਮਹੀਨੇ ਵੱਡੇ ਪੱਧਰ ਤੇ ਹੈ ਨਾ ਪੁਲਿਸੀ ਉਹਨਾਂ ਕੋ ਲਿੰਕ ਜੋੜਦਾ ਅਸੀਂ ਸਾਰੇ ਜਿਹੜੇ ਲਿੰਕੇਜ ਜਿਹੜਾ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਜਿੰਨੇ ਵੀ ਹੈਗੇ ਕਰਨ ਦੀ ਕੋਸ਼ਿਸ਼ ਕਰਾਂਗੇ ਤੁਹਾਡੇ ਮਾਧਿਅਮ ਰਹੀਂ ਸਾਰਿਆਂ ਨਾਲ ਸ਼ੈਕ ਕਰਾਂ ਸਰ ਤੁਹਾਨੂੰ ਕੰਮ ਦੀ ਸੇਵਾ ਉਹਨਾਂ ਚੰਗੀ ਰਹਿਣ ਲਈ ਦਾਂ ਜੀ i20 ਕਾਰ ਜਿਹੜੀ ਇੱਕ ਹੈਗੀ ਹੈ ਤੇ ਦੂਸਰੇ ਕੋਲੋਂ ਜਿਹੜਾ ਸਕਵੈਂਡਰ ਜਿਹੜਾ ਮੋਟਰਸਾਈਕਲ ਹੈ ਸਰ ਪਵਨ ਵੀ ਪਵਨ ਵੀ ਦੇ ਖਿਲਾਫ ਕੋਈ ਪਹਿਲੇ ਮਾਮਲੇ ਦੱਬੇ ਨਹੀਂ ਇਹਦੇ ਖਿਲਾਫ ਕੋਈ ਮਕਦਮਾ ਪਹਿਲਾਂ ਨਹੀਂ ਇਹਦੀ ਬੈਕਲੌਗ ਪਰ ਕੰਮ ਕੀ ਸੀ ਇਹ ਜਿਹੜਾ ਹੈਗਾ ਉਹ ਉੱਥੇ ਮੇਨਤ ਮਜ਼ਦੂਰੀ ਦਾ ਕੰਮ ਕਰਦਾ ਸੀਗਾ ਜੀ ਪਿੰਡ 'ਚ ਤੇ ਇਹਨੇ ਪਹਿਲਾਂ ਵੀ ਸਾਨੂੰ ਜਿਵੇਂ ਹੁਣ ਕਿ ਪ੍ਰੀਲੀਮਿਨਰੀ ਜਿਹੜੀ ਇੰਟਰੋਗੇਸ਼ਨ ਸਾਡੇ ਸਾਹਮਣੇ ਆਈ ਹੈ ਤੇ ਪਹਿਲਾਂ ਵੀ ਇਹਨੇ ਹਿਰੋਇਨ ਦਾ ਕੰਮ ਕੀਤਾ ਤੇ ਜਿਹੜੇ ਹੋਰ ਵੀ ਅਸੀਂ ਕੁਝ ਟੱਚ ਕਰਕੇ ਇਹਦੀ ਵੀ ਜਿਹੜੀਆਂ ਇਹਨਾਂ ਨੇ ਪ੍ਰੋਪਰਟੀਆਂ ਬਣਾਈਆਂ ਹੋਈਆਂ ਉਹ ਸਾਰੀਆਂ ਅਸੀਂ ਫ੍ਰੀਜ਼ ਕਰਾਇਆ ਜੀ ਠੀਕ ਹੋ ਗਿਆ